Gulab Sidhu ਦਾ ਇੱਕ ਗਾਣੇ ਤੋਂ ਵਿਵਾਦ ਪਿਆ, ਕੁਝ ਸ਼ਬਦ ਸੀ ਸਰਪੰਚ ਸਾਹਿਬਾਂ ਬਾਰੇ, ਕੁਝ ਸ਼ਬਦ ਉਹ ਗਾਣੇ ਦੇ ਵਿੱਚ ਇਦਾਂ ਦੇ ਸੀਗੇ।
ਹਾਂਜੀ, ਸਰਪੰਚ ਤੇਰੇ ਪਿੰਡ ਦਾ ਕੁਛ ਸਰਪੰਚ ਕੁੱਟੂਗਾ, ਕੁਛ ਇੱਦਾਂ ਦਾ ਸੀਗਾ ਮਾਮਲਾ ਜੀ।
ਹਾਂਜੀ, ਕੁਛ ਇਦਾਂ ਦਾ ਸੀਗਾ ਉਹ। ਤੇ ਬਾਅਦ ਦੇ ਵਿੱਚ ਚਲੋ ਇੱਕ ਵੀਡੀਓ ਮੈਂ ਦੇਖੀ, ਉਹਦੇ 'ਚ ਉਹ ਗੁਲਾਬ ਸਿੱਧੂ ਮਾਫੀ ਮੰਗ ਰਿਹਾ। ਫਿਰ ਬਾਅਦ ਦੇ ਵਿੱਚ ਇੱਕ ਚੀਜ਼ ਹੋਰ ਵੀ ਦੇਖੀ ਕਿ ਉਹ ਸਰਪੰਚਾਂ ਦਾ ਇੱਕ ਗਰੁੱਪ ਸੀਗਾ ਜਾਂ ਸਰਪੰਚ ਕਹਿ ਲਓ ਇਕੱਠੇ ਹੋਏ ਸੀ ਉੱਥੇ ਬਾਈ ਸਾਰੇ, ਉੱਥੇ ਵੀ ਉਹਨੇ ਮਾਫੀ ਮੰਗੀ। ਤੇ ਉਹ ਵੀ ਠੀਕ ਹੈ, ਚਲੋ ਕੰਮ ਕਰਦੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜਦੋਂ ਕੰਮ ਕਰ ਰਹੇ ਹੁੰਦੇ ਹਾਂ ਗਲਤੀਆਂ ਹੋ ਵੀ ਜਾਂਦੀਆਂ ਨੇ ਜੀ। ਕਈ ਵਾਰੀ ਆਪਾਂ ਕਿਸੇ ਚੀਜ਼ ਨੂੰ ਹੋਰ ਤਰੀਕੇ ਨਾਲ ਦੇਖ ਰਹੇ ਹੁੰਦੇ ਹਾਂ, ਸਾਹਮਣੇ ਵਾਲਾ ਉਸ ਚੀਜ਼ ਨੂੰ ਹੋਰ ਤਰੀਕੇ ਨਾਲ ਦੇਖਦਾ, ਸਮਝਦਾ। ਪਰ ਚਲੋ ਜਿੱਥੇ ਦੂਸਰੇ ਨੂੰ ਲੱਗੇ ਕਿ ਯਾਰ ਇਹ ਠੀਕ ਨਹੀਂ ਹੈ ਤੇ ਬੰਦਾ ਮਾਫੀ ਮੰਗ ਲਏ ਤੇ ਮਾਫੀ ਮਿਲ ਜਾਣੀ ਚਾਹੀਦੀ ਹੁੰਦੀ ਹੈ। ਤੁਹਾਡੇ ਵਾਲੀ ਗੱਲ ਠੀਕ ਹੈ।
ਵੇਖੋ, ਗੱਲ ਇਹ ਆ ਕਿ ਇਸ ਵਿਵਾਦ ਨੂੰ ਨਾ ਬੇਲੋੜਾ ਇੱਦਾਂ ਲੱਗਦਾ ਕਿ ਤੂਲ ਦੇ ਦਿੱਤਾ ਗਿਆ। ਐਡੀ ਕੋਈ ਗੱਲ ਨਹੀਂ ਸੀ ਹੈਗੀ, ਕਿਉਂਕਿ ਗੁਲਾਬ ਸਿੱਧੂ ਨੇ ਤੇ ਮਾਫੀ ਫੌਰਨ ਹੀ ਮੰਗ ਲਈ ਸੀਗੀ, ਸ਼ਾਇਦ ਵੀਡੀਓ ਪਾ ਕੇ।
ਜੀ। ਮੰਗ ਲਈ ਸੀ ਬਿਲਕੁਲ, ਵੀਡੀਓ ਪਾ ਕੇ। ਜੀ।
ਬਿਲਕੁਲ ਤੁਹਾਡੀ ਗੱਲ ਦਰੁਸਤ ਆ। ਪਰ ਉਸ ਦਰਮਿਆਨ ਪਤਾ ਕੀ ਹੈ ਕਿ ਕੁਝ ਚੀਜ਼ਾਂ ਹੁੰਦੀਆਂ ਨੇ ਪੇਂਡੂ ਪੱਧਰ ਤੇ, ਇਹ ਸ਼ਾਇਦ ਤੁਸੀਂ ਵੀ ਵੇਖੀਆਂ ਹੋਣਗੀਆਂ, ਮੈਂ ਵੀ ਵੇਖਦਾ ਕਿ ਪਿੰਡਾਂ ਦੇ ਵਿੱਚ ਨਾ ਬੜੀ ਕਈ ਵਾਰ ਨਾ ਹਲਕੇ ਪੱਧਰ ਦੀ ਰਾਜਨੀਤੀ ਚੱਲਦੀ ਹੁੰਦੀ ਆ।
ਜੀ।
ਕੋਈ ਬੰਦਾ ਕੋਈ ਮਤਲਬ ਸਧਾਰਨ ਘਰਾਣੇ 'ਚੋਂ ਉੱਠਦਾ, ਫਿਰ ਥੋੜ੍ਹਾ ਫੇਮ ਨੇਮ ਉਹਦਾ ਬਣਦਾ, ਤਾਂ ਕਈ ਵਾਰ ਪਿੰਡਾਂ ਦੇ ਵਿੱਚ ਨਾ ਮਤਲਬ ਕਿ ਜੈਲਸ, ਇੱਕ ਵਾਹਿਯਾਤ ਟਾਈਪ ਦੀ ਰਾਜਨੀਤੀ, ਜਾਂ ਸ਼ਾਇਦ ਸਿੱਧੂ ਮੂਸੇਵਾਲੇ ਨੇ ਇੱਕ ਗੱਲ ਕਹੀ ਸੀ ਤੇ ਬੜੀ ਖਰੀ ਗੱਲ ਕਹੀ ਸੀ ਕਿ ਜਿਨ੍ਹਾਂ ਤੋਂ ਸਾਡੀ ਬਰਾਬਰੀ ਨਹੀਂ ਹੁੰਦੀ ਉਹ ਸਾਡੀ ਬਦਨਾਮੀ ਕਰਦੇ ਆ, ਤਾਂ ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ।
ਹੂੰ ਹੂੰ। ਬਿਲਕੁਲ ਬਿਲਕੁਲ ਸਰ। ਜੀ।
ਤਾਂ ਕਈ ਵਾਰ ਇਹ ਚੀਜ਼ਾਂ ਹੁੰਦੀਆਂ ਨੇ। ਤਾਂ ਬੇਸਿਕਲੀ ਕੀ ਆ ਕਿ ਗੁਲਾਬ ਸਿੱਧੂ ਦੇ ਮਾਮਲੇ ਦੇ ਵਿੱਚ ਉਹਦੇ ਪਿੰਡ ਦਾ ਹੀ ਮੈਟਰ ਜਿਹੜਾ ਥੋੜ੍ਹਾ ਵਿਗੜ ਗਿਆ, ਬਾਕੀ ਤੇ ਸੌਟ ਹੋ ਗਿਆ ਸੀ, ਕਿਉਂਕਿ ਪਿੰਡ ਦਾ ਜਿਹੜਾ ਸਰਪੰਚ ਸੀ ਉਸਨੇ ਕਿਹਾ ਕਿ ਭਾਈ, ਸ਼ਾਇਦ ਇਹਦੀ ਮਾਤਾ ਨੇ ਕਿਹਾ ਕਿ ਘਰਦਿਆਂ ਨੇ ਕਿਹਾ ਕਿ ਇਹੋ ਜਿਹੇ ਕੇਸ ਹੁੰਦੇ ਹੀ ਰਹਿੰਦੇ ਆ, ਉਹਦੇ ਤੋਂ ਫੇਰ ਹੀ ਪੈ ਗਿਆ।
ਜੀ। ਹੂੰ। ਜੀ।
ਹੁਣ ਉਹ ਗੱਲ ਹੋਈ ਆ ਕਿ ਨਹੀਂ ਹੋਈ, ਗੁਲਾਬ ਸਿੱਧੂ ਦੇ ਨੇੜਲੇ ਕਹਿੰਦੇ ਕਿ ਐਸੀ ਗੱਲ ਹੋਈ ਨਹੀਂ, ਜਿਵੇਂ ਰਾਜਨੀਤੀ ਹੁੰਦੀ ਪਿੰਡਾਂ 'ਚ।
ਹੂੰ ਹੂੰ।
ਉਹ ਸਰਪੰਚ ਨੇ ਆ ਕੇ ਤੇ ਸਰਪੰਚਾਂ ਦੇ ਗਰੁੱਪ 'ਚ ਕਹਿਤਾ।
ਜੀ।
ਹੁਣ ਉੱਥੋਂ ਫੇਰ ਮਾਮਲਾ ਚੱਲ ਪਿਆ। ਜਿਸ ਵੇਲੇ ਮਾਮਲਾ ਚੱਲ ਪਿਆ ਤੇ ਮਾਮਲਾ ਜਿਹੜਾ ਉਹ ਚੱਲ ਗਿਆ ਜੀ ਅਗਾਂਹ ਵਿਵਾਦ 'ਚ।
ਹੂੰ।
ਫੇਰ ਹੁਣ ਗੁਲਾਬ ਸਿੱਧੂ ਨੂੰ ਆ ਕੇ ਤੇ ਇਹ ਗੱਲਾਂ ਕਲੀਅਰ ਕਰਨੀਆਂ ਪਈਆਂ। ਚਲੋ ਉਹ ਗਾਣੇ ਤੇ ਵੀ ਸ਼ਾਇਦ ਕਿਹਾ ਕਿ ਬੀਪ ਲਾ ਦਿਆਂਗੇ, ਤੇ ਦੂਜੇ ਪਾਸੇ ਅਫਸੋਸ ਜ਼ਾਹਰ ਕਰ ਦਿੱਤਾ, ਮਾਫੀ ਮੰਗ ਲਈ, ਤੇ ਮੇਰੇ ਖਿਆਲ ਦੇ ਨਾਲ ਗੱਲ ਖਤਮ ਹੋ ਜਾਣੀ ਚਾਹੀਦੀ ਹੈ। ਹੁਣ ਤੇ ਇਹ ਬੇਲੋੜੇ ਵਿਵਾਦ ਹੁੰਦੇ ਆ ਨਾ ਕਿ ਆਪਾਂ ਉਸ ਚੀਜ਼ ਨੂੰ ਵਧਾਈ ਚੱਲੀਏ, ਵਧਾਈ ਚੱਲੀਏ।
ਹਾਂ ਬਿਲਕੁਲ, ਨਿਬੜ ਜਾਣਾ ਚਾਹੀਦਾ ਹੁੰਦਾ ਜੇ ਇੱਥੇ ਤੱਕ।
ਪਰ ਮੈਂ ਅੱਗੇ ਵੀ ਕੱਲ੍ਹ ਵੀ ਲਿਖਿਆ ਸੀਗਾ ਮੈਂ ਇਸ ਬਾਬਤ ਕਿ ਸਾਡੇ ਕੋਲ ਸ਼ਾਇਦ ਨਾ ਪਤਾ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਸੁਖਮਨ ਸਾਹਿਬ, ਮੈਂ ਹਮੇਸ਼ਾ ਇੱਕ ਗੱਲ ਸੋਚਦਾ ਕਿ ਅੱਜ ਦੇ ਦੌਰ ਦੇ ਵਿੱਚ ਤੁਸੀਂ ਵੇਖੋ ਕਿ ਅਸੀਂ ਨਾ ਥੋੜ੍ਹਾ ਸਹਿਣਸ਼ੀਲ ਜਿਹੜੇ ਘੱਟ ਰਹੇ ਹਾਂ। ਇਹ ਮਾਫ ਕਰਨਾ, ਸਾਰਿਆਂ ਤੇ ਗੱਲ ਢੁਕਦੀ ਆ ਸਹਿਣਸ਼ੀਲਤਾ।
ਹੂੰ। ਜੀ ਜੀ ਜੀ।
ਮੈਂ ਛੋਟਾ ਹੁੰਦਾ ਇੱਕ ਬੋਲੀ ਸੁਣਦਾ ਹੁੰਦਾ ਸੀਗਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀਦਾ।
ਹੂੰ।
ਤਾਂ ਮੈਨੂੰ ਲੱਗਦਾ ਕਿ ਫਿਰ ਜੇ ਇਹੋ ਜਿਹਾ ਹਾਲ ਹੁੰਦਾ ਤਾਂ ਥਾਣੇਦਾਰ ਤੇ ਚੰਗਾ ਫਿਰ ਛਾਂਗਾ ਲਾਉਂਦੇ ਫੜ ਫੜ ਕੇ।
ਹੋਰ ਬਿਲਕੁਲ।
ਇੱਕ ਉਹ ਬੋਲੀ ਸੀਗੀ ਨਾ। ਰਾਜ ਬਰਾੜ ਕਿਤੇ ਅੱਜ ਜਿਉਂਦਾ ਹੁੰਦਾ, ਮੈਨੂੰ ਲੱਗਦਾ ਕਿ 36 ਮੁਕੱਦਮੇ ਉਹਦੇ ਤੇ ਦਰਜ ਕਰ ਦਿੱਤੇ ਜਾਂਦੇ। ਲੈ ਲੈ ਵੇ ਸਰਪੰਚੀ, ਸਰਕਾਰੀ ਪੈਸਾ ਖਾਵਾਂਗੇ।
ਜੀ।
ਮਤਲਬ ਕਿ ਸਮੇਂ ਦਾ ਗੇੜ ਹੈ ਐਸਾ ਅੱਜ ਸੋਸ਼ਲ ਮੀਡੀਆ ਤੇ ਕਿ ਕੋਈ ਮਤਲਬ ਕਿ ਗੱਲ ਤੁਹਾਡੀ ਜਿਹੜੀ ਹੈ ਉਹ ਕਿਸੇ ਨੂੰ ਇਦਾਂ ਹੋ ਗਈ ਤਾਂ ਫਿਰ ਉਹ ਅੱਜ ਕੱਲ੍ਹ ਕੀ ਆ ਕਿ ਜਿੱਦਾਂ ਧੜੇਬੰਦੀ ਬਹੁਤ ਹੁੰਦੀ ਹੈ, ਧੜੇ ਬਣੇ ਹੁੰਦੇ ਆ ਜਾਂ ਜਥੇਬੰਦਕ ਤਾਕਤ ਹੁੰਦੀ ਆ, ਤਾਂ ਜਿਹੜਾ ਆਰਟਿਸਟ ਹੁੰਦਾ ਹੈ ਜਾਂ ਕੋਈ ਸੈਲੀਬ੍ਰਿਟੀ ਉਹ ਤਾਂ ਫਿਰ ਫਸ ਜਾਂਦਾ ਕਸੂਤਾ।
ਜੀ।
ਤੇ ਮੈਂ ਤਾਂ ਕੱਲ੍ਹ ਵੀ ਕਿਹਾ ਸੀਗਾ ਕਿ ਜਿਹੜੇ ਸਰਪੰਚ ਸਾਹਿਬਾਨ ਹੁੰਦੇ ਆ ਬੜੇ ਸਤਿਕਾਰਤ ਹੁੰਦੇ ਆ, ਬੜਾ ਇਹਨਾਂ ਦਾ ਦਿਲ ਜੇਰਾ ਬੜਾ ਵੱਡਾ ਹੁੰਦਾ ਹੈ।
ਜੀ।
ਇਹਨਾਂ ਨੂੰ ਕਈ ਵਾਰ ਗੱਲਾਂ ਸਹਾਰਨੀਆਂ ਪੈਂਦੀਆਂ, ਅੱਗਿਓਂ ਕਈ ਵਾਰ ਕੌੜਾ ਫਿੱਕਾ ਵੀ ਕੋਈ ਬੋਲ ਲੈਂਦਾ, ਨਿਬੇੜਨਾ ਹੁੰਦਾ, ਸੁਣਨੀਆਂ ਪੈਂਦੀਆਂ, ਕਹਿਣੀਆਂ ਪੈਂਦੀਆਂ, ਲੋਕਾਂ ਦੀਆਂ ਕੁਝ ਨਿੱਜੀ ਗੱਲਾਂ ਆਪਣੇ ਆਪ ਦੇ ਵਿੱਚ ਦਫਨ ਕਰਨੀਆਂ ਪੈਂਦੀਆਂ।
ਹੂੰ ਹੂੰ।
ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ।
ਜੀ। ਉਹ ਸਰਪੰਚ ਨੇ ਤਾਂ ਸਾਰਾ ਦਿਨ ਵਿਚਰਨਾ ਲੋਕਾਂ ਦੇ ਨਾਲ।
ਹਾਂਜੀ, ਉਹੀ ਆ ਮੈਂ ਕਹਿ ਰਿਹਾ ਕਿ ਬਹੁਤ ਵੱਡੇ ਜੇਰੇ ਵਾਲੇ ਮੋਹਤਬਰ ਹੁੰਦੇ ਆ ਤੇ ਉਹਨਾਂ ਨੂੰ ਵੱਡਾ ਜੇਰਾ ਵਿਖਾ ਕੇ ਮੇਰੇ ਖਿਆਲ ਦੇ ਨਾਲ ਇਹ ਮਾਮਲਾ ਜਿਹੜਾ ਉਹ ਸੈੱਟ ਕਰ ਦੇਣਾ ਚਾਹੀਦਾ।
ਜੀ।
ਪਰ ਪਿੰਡਾਂ ਦੇ ਵਿੱਚ ਰਾਜਨੀਤੀ ਵਾਲਾ ਜਿਹੜਾ ਪੱਖ ਆ ਨਾ, ਉਹ ਵੀ ਮੇਰੇ ਖਿਆਲ ਦੇ ਨਾਲ ਕੋਈ ਇਹ ਨਹੀਂ ਹੈਗਾ ਕਿ ਉਸ ਨੂੰ ਆਪਾਂ ਅਣਗੌਲਿਆ ਕਰ ਸਕਦੇ। ਕਈ ਵਾਰ ਪਿੰਡ ਦੇ ਵਿੱਚੋਂ ਵੀ ਇਸ ਤਰ੍ਹਾਂ ਦੀ ਰਾਜਨੀਤਿਕ ਤੌਰ ਤੇ ਨਾ ਕੋਈ ਗੱਲ ਨਿਕਲ ਆਉਂਦੀ ਹੈ। ਤੇ ਮੈਂ ਸੁਣ ਰਿਹਾ ਸੀਗਾ ਕਿ ਇਹਨਾਂ ਦੇ ਪਿੰਡ ਦੇ ਵੀ ਮੋਹਤਬਾਰ ਦਾ ਕੋਈ ਝਗੜਾ ਹੋਇਆ ਪਿਛਲੇ ਦਿਨਾਂ ਦੇ ਵਿੱਚ, ਸ਼ਾਇਦ ਉਹ ਤੋਂ ਬਾਅਦ ਇਹ ਗੱਲ ਜਿਹੜੀ ਹੋਰ ਪਾਸੇ ਤੁਰ ਗਈ ਹੈ।
ਜੀ। ਹੂੰ। ਉਹ ਹੈ, ਨਿੱਕੀਆਂ ਨਿੱਕੀਆਂ ਗੱਲਾਂ ਕਈ ਵਾਰੀ ਬਹੁਤ ਵਧਾ ਲੈਂਦੇ ਨੇ ਲੋਕ। ਤੇ ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਬਿਨਾਂ ਗੱਲ ਤੋਂ ਕਹਿੰਦੇ ਜਾਂ ਬਿਨਾਂ ਪੈਸੇ ਤੋਂ ਇੱਕ ਪਬਲਿਸਿਟੀ ਵੀ ਹੋ ਗਈ ਹੈ ਗਾਣੇ ਦੀ। ਜੋਰਾਵਰ ਢਿੱਲੋਂ ਜੀ ਕਹਿੰਦੇ ਕਿ ਹੋਰ ਬੇਲੋੜੇ ਵਿਵਾਦ ਹੈ ਜਿਹੜੇ ਆਪਣੇ ਤੇ ਉਹ ਹੀ ਨਹੀਂ ਮੁੱਕਦੇ। ਤੇ ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ। ਬਿੰਦ ਰਖੀਏ ਦਾ ਕਹਿੰਦੇ ਵੀ ਗਾਣਾ ਵੀ ਇੱਕ ਸੀਗਾ ਥਾਣੇਦਾਰ ਰੋਲ ਤਾਂ ਜਸਤਾਰ ਸਿੰਘ ਜੀ, ਇੱਕ ਸ਼ਾਇਦ ਲਵਲੀ ਨਿਰਬਾਨ ਦੇ ਗਾਣੇ ਦੇ ਵਿੱਚ ਉਹ ਕਹਿੰਦਾ ਛੋਟਾ ਮੋਟਾ ਮੰਤਰੀ ਵੀ ਹੁੰਦਾ ਜੇ ਬਿਹਾਰ ਦਾ, ਇੱਦਾਂ ਤੇ ਬੜੀਆਂ ਗੱਲਾਂ ਹੁੰਦੀਆਂ ਨੇ ਨਾ।
ਹਾਂਜੀ, ਕਹਿੰਦੇ DC ਵੀ ਸਲੂਟ ਉਹਨੂੰ ਮਾਰਦਾ ਤੇ ਪੈਰਾਂ 'ਚ ਥਾਣੇਦਾਰ ਰੋਲਦਾ।
ਪੈਰਾਂ 'ਚ ਥਾਣੇਦਾਰ ਰੋਲਤਾ। ਹਾਂ,
ਤਾਂ ਮਤਲਬ ਮੈਂ ਦੇਖਦਾ, ਤੁਸੀਂ ਫਿਲਮਾਂ ਦੇਖ ਲਓ ਹੁਣ, ਜੇ ਅੱਜ ਦੇ ਦੌਰ ਦੇ ਵਿੱਚ ਤੁਸੀਂ ਮਤਲਬ ਕਿ ਮਹਾਤਮਾ ਗਾਂਧੀ ਤੇ ਫਿਲਮ ਬਣਾਉਣੀ ਹੋਵੇ ਤੇ ਮੇਰੇ ਖਿਆਲ ਦੇ ਨਾਲ ਵਿਵਾਦ ਹੋਏਗਾ।
ਬਹੁਤ ਔਖਾ। ਹਾਂ ਬਿਲਕੁਲ।
ਤਾਂ ਮਹਾਤਮਾ ਗਾਂਧੀ ਤੇ ਕਿੰਨੀਆਂ ਫਿਲਮਾਂ ਬਣੀਆਂ, ਤੁਸੀਂ ਹਿਸਾਬ ਲਾ ਲਓ, 2 ਕਿ 3 ਬਣੀਆਂ ਨੇ ਹੁਣ ਤੱਕ ਮੇਰੇ ਖਿਆਲ ਦੇ ਨਾਲ।
ਜੀ ਜੀ। ਨਾਲੇ ਦੋਨੋਂ ਪੁਆਇੰਟ ਆਫ ਵਿਊਜ਼ ਤੋਂ ਬਣੀਆਂ ਹੋਈਆਂ ਨੇ, ਇਹ ਵੀ ਕਹਿ ਸਕਦੇ ਹਾਂ ਆਪਾਂ, ਇੱਧਰਲੇ ਪੱਖ ਤੋਂ ਵੀ ਤੇ ਦੂਜੇ ਪੱਖ ਤੋਂ ਵੀ।
ਹਾਂਜੀ, ਮੈਂ ਸਾਰੀਆਂ ਦੇਖੀਆਂ ਤਾਂ ਨਹੀਂ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਨਿੱਕੀ ਨਿੱਕੀ ਗੱਲ ਤੇ ਕੰਟਰੋਵਰਸੀ ਹੋ ਜਾਂਦੀ ਹੈ। ਪਰ ਪਹਿਲਾਂ ਜੇ ਤੁਸੀਂ 60 ਦੇ ਦਹਾਕੇ 'ਚ ਦੇਖੋਗੇ ਤਾਂ ਫਿਲਮਾਂ ਦਾ ਰੌਲਾ ਪਿਆ, ਜੋਧਾ ਅਕਬਰ ਬਾਈ ਕੁਛ ਇਸ ਤਰ੍ਹਾਂ ਜਿਹੜੀਆਂ ਸੀਗੀਆਂ ਨਾ, ਉਹਦਾ ਰੌਲਾ ਪਿਆ, ਪਦਮਵਤੀ ਦਾ ਰੌਲਾ ਪਿਆ।
ਹਾਂਜੀ। ਹੂੰ।
ਇਹ ਕਈ ਫਿਲਮਾਂ 50 ਵਿੱਚ ਜਾਂ 60 ਵਿੱਚ ਬਣ ਚੁੱਕੀਆਂ ਨੇ।
ਜੀ।
ਆਹੋ, ਇਹ ਤਾਂ ਦੁਬਾਰਾ ਕ੍ਰੀਏਟ ਹੋਈਆਂ ਗੱਲ ਇੱਕ ਤਰ੍ਹਾਂ ਨਾਲ।
ਤਾਂ ਤੁਸੀਂ ਹਿਸਾਬ ਲਾ ਲਓ ਕਿ ਜੇ ਮੰਨ ਲਓ ਉਸ ਦੌਰ ਦੇ ਵਿੱਚ ਅੱਜ ਜਿੰਨੀ ਅਸਹਿਣਸ਼ੀਲਤਾ ਹੁੰਦੀ ਤਾਂ ਫਿਰ ਤੇ ਸਿਨੇਮਿਆਂ ਨੂੰ ਅੱਗਾਂ ਹੀ ਲੱਗਦੀਆਂ।
ਹੂੰ।
ਇੱਥੇ ਤੇ ਹਰੇਕ ਗੱਲ ਤੇ ਤੁਹਾਨੂੰ ਪਤਾ ਹੀ ਆ ਹੁਣ ਮਤਲਬ ਕਿ ਗਾਹ ਹੀ ਪੈ ਜਾਂਦਾ ਸਾਹਿਬ, ਗਾਹ ਪੈ ਜਾਂਦਾ।
ਜੀ। ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਚਲੋ ਥਾਣੇਦਾਰਾਂ ਦੀ ਤੇ ਪੁਲਿਸ ਵਾਲਿਆਂ ਦੀ ਗੱਲ ਹੋ ਰਹੀ ਹੈ, ਮੈਂ ਥੋੜ੍ਹਾ ਜਿਹਾ ਤਰਨ ਤਾਰਨ ਵਾਲੇ ਪਾਸੇ ਨੂੰ ਚੱਲਾਂ ਜੀ। ਉੱਧਰ ਚੋਣਾਂ ਹੈਗੀਆਂ ਨੇ ਤੇ ਉਹਦਾ ਆਪਾਂ ਗੱਲਬਾਤ ਕਰ ਲਈਏ। ਉੱਥੇ ਵੀ ਕਹਿੰਦੇ ਵੀ ਖਲਾਰਾ ਜਿਹਾ ਪੈਣਾ ਸ਼ੁਰੂ ਹੋ ਗਿਆ। ਉੱਥੇ ਅਕਾਲੀ ਦਲ ਵਾਲੇ ਵੀ ਇਤਰਾਜ਼ ਕਰ ਰਹੇ ਨੇ ਕਿ ਉੱਥੋਂ ਦੀ SSP Ravjot Kaur Grewal ਜੀ ਤੇ ਦੋ ਹੋਰ DSP, ਉਹ ਕਹਿੰਦੇ ਕਿ ਝੂਠੇ ਪਰਚੇ ਕਰ ਰਹੇ ਨੇ ਇਹਨਾਂ ਦੇ ਵਰਕਰਸ 'ਤੇ। ਤੇ ਉੱਥੇ ਵੀ ਕਹਿ ਲਓ ਕਿ ਜਿਵੇਂ ਰਾਜਨੀਤੀ ਸਰਗਰਮ ਹੋ ਰਹੀ ਆ, ਉਵੇਂ ਥੱਲੇ ਹੋਰ ਗਰਮੀਆਂ ਵੀ ਵੱਧ ਗਈਆਂ ਨੇ।
ਹਾਂਜੀ, ਦੇਖੋ ਇਹ ਜਿਹੜੀ ਇਲੈਕਸ਼ਨ ਹੈ ਨਾ ਤਰਨ ਤਾਰਨ ਦੀ ਸੂਖਮ ਸਾਹਿਬ, ਇਹ ਤੁਹਾਨੂੰ ਬਹੁਤ ਵੱਖਰੀ ਨਜ਼ਰ ਆਏਗੀ। ਮੈਂ ਇਸ ਗੱਲ ਬਾਰੇ ਤੁਹਾਨੂੰ ਬਹੁਤ ਅਗੇਤਾ ਕਹਿਣਾ ਸ਼ੁਰੂ ਕਰ ਦਿੱਤਾ ਸੀਗਾ ਜੀ ਕਿ ਮਾਝੇ ਦੀ ਧਰਤੀ, ਭਾਊਆਂ ਦੀ ਧਰਤੀ ਤੇ ਉਸ ਸੀਟ ਦੇ ਵਿੱਚ ਦਿਹਾਤੀ ਵੋਟ ਹੋਣਾ, ਉਮੀਦਵਾਰਾਂ ਦਾ ਜ਼ਿਆਦਾਤਰ ਜੇ ਤੁਸੀਂ ਦੇਖੋਗੇ ਤਾਂ ਬੈਕਗ੍ਰਾਉਂਡ ਜਿਹੜਾ ਪੇਂਡੂ ਹੈ, ਦਿਹਾਤੀ ਹੈ, ਤਾਂ ਮਤਲਬ ਕਿ ਐਸਾ ਲੱਗ ਰਿਹਾ ਸੀਗਾ ਕਿ ਇਹ ਤੇ ਬਹੁਤ ਖੱਖੜ ਖਈਆ ਖਿਲਰੇਗਾ ਇੱਥੇ।
ਜੀ। ਹੂੰ। ਜੀ।
ਤਾਂ ਤੁਸੀਂ ਵੇਖੋ ਕਿ ਹਾਲੇ ਇਲੈਕਸ਼ਨ ਜਿਹੜਾ ਹੈ ਉਹ ਜੇ ਅੱਜ ਆਪਾਂ ਗਿਣੀਏ 27 ਤਰੀਕ ਹੈ, 4 ਤੇ 11, 15 ਦਿਨ ਬਾਕੀ ਨੇ ਉੱਥੇ, ਤੇ 5 ਦਿਨ ਪਹਿਲਾਂ ਇਹ ਸਿਲਸਿਲਾ ਚੱਲ ਪਿਆ।
ਹੂੰ।
ਮਤਲਬ ਕਿ ਸ਼ਿਕਾਇਤਾਂ, ਧਮਕੀਆਂ ਦੇ ਦੋਸ਼, ਮੁਕੱਦਮੇਬਾਜ਼ੀ, ਇਹ ਪਿਛਲੇ 4-5 ਦਿਨ ਤੋਂ ਸਟਾਰਟ ਹੋ ਗਿਆ।
ਹੂੰ।
ਯਾਨੀ 20 ਦਿਨ ਪਹਿਲਾਂ ਤੁਸੀਂ ਵੇਖੋ ਕਿ ਇਸ ਮੈਦਾਨ ਦੇ ਵਿੱਚ ਬਈ ਚੱਕਿਆਂ।